ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੰਦੀਵਾਲ ਤੇ। ਹਾਂਜੀ, ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨਾਲ ਨਾਲ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਸਾਗ। ਤੇ ਸਾਗ ਜਿਹੜਾ ਪੰਜਾਬੀਆਂ ਦੀ ਰੂਹ ਦੀ ਖੁਰਾਕ ਹੈ ਜੀ, ਇਹਦੇ ਬਿਨਾਂ ਨਹੀਂ ਸਰਦਾ ਆਪਾਂ ਨੂੰ ਖਾਧੇ ਬਿਨਾਂ। ਤੇ ਬਿਲਕੁਲ ਦੇਸੀ ਜੁਗਾੜ ਨਾਲ ਚੀਰਿਆ ਜੀ ਆਪਾਂ ਇਹ, ਤੁਹਾਨੂੰ ਸਾਰਾ ਦਿਖਾਵਾਂਗੇ ਕਿਸ ਚੀਜ਼ ਨਾਲ ਚੀਰਿਆ ਇਹ। ਬਿਲਕੁਲ ਦੇਸੀ ਜੁਗਾੜ ਬਣਾਇਆ ਜੀ ਘਰੇ, ਜਿਹੜਾ ਕਿ ਮਸ਼ੀਨਾਂ ਨੂੰ ਵੀ ਫੇਲ ਕਰ ਰਿਹਾ ਹੈਗਾ। ਸਾਗ ਜਿਹੜਾ ਆਪਾਂ ਚੀਰ ਲਿਆ ਜੀ, ਦੇਖੋ ਜੀ, ਬਿਲਕੁਲ ਬਰੀਕ ਆ ਜਿਹੜਾ ਉਹ ਸਾਗ ਚੀਰਿਆ ਗਿਆ ਹੈਗਾ, ਕੋਈ ਮੋਟਾ ਨਹੀਂ ਹੈ ਨਾ। ਤੇ ਬਿਲਕੁਲ ਬਰੀਕ ਜਿਹੜਾ ਸਾਗ ਚੀਰਿਆ ਗਿਆ ਇਸ ਚੀਜ਼ ਨਾਲ। ਤੇ ਇਹਦਾ ਨਾਮ ਅਸੀਂ ਰੱਖਿਆ ਜੀ, ਇਹਨੂੰ ਬੋਲਦੇ ਅਸੀਂ ਕਾਪੀਆ। ਕਾਪੀਏ ਨਾਲ ਜਿਹੜਾ ਆਪਾਂ ਸਾਗ ਹੈ ਜਿਹੜੀ ਉਹ ਚੀਰਿਆ ਗਾ। ਤੇ ਪਹਿਲਾਂ ਵੀ ਧੋ ਲਿਆ ਸੀ ਚੀਰਨ ਤੋਂ ਪਹਿਲਾਂ ਇੱਕ ਵਾਰ, ਤੇ ਚੀਰ ਚੀਰ ਕੇ ਇੱਥੇ ਆਪਾਂ ਇਹਨੂੰ ਪਾਣੀ ਦੇ ਵਿੱਚ ਜਿਹੜਾ ਦੁਬਾਰੇ ਪਾ ਲਿਆ ਗਾ, ਖੁੱਲ੍ਹਾ ਪਾਣੀ ਪਾ ਲਿਆ ਬੱਠਲ ਦੇ ਵਿੱਚ। ਤੇ ਸਾਗ ਜਿਹੜਾ ਆਪਾਂ 2-3 ਦਿਨਾਂ ਦਾ ਬਣਾਵਾਂਗੇ, ਕਿਉਂਕਿ ਇਹ ਜਿੰਨਾ ਬੇਹਾ ਹੋਈ ਜਾਂਦਾ ਉਨੀ ਸਵਾਦ ਬਣੀ ਜਾਂਦਾ। ਤੇ ਸਾਗ ਹੈ ਜਿਹੜਾ ਬਹੁਤ ਖੇਚਲ ਨਾਲ ਬਣਦਾ ਜੀ। ਸਾਗ ਜਿਹੜਾ ਪੂਰਾ ਇੱਕ ਦਿਨ ਲੱਗਦਾ, ਪੂਰੀ ਦਿਹਾੜੀ ਸਾਗ ਬਣਾਉਣ ਦੇ ਉੱਪਰ ਜਿਹੜੀ ਉਹ ਲੱਗ ਜਾਂਦੀ ਹੈਗੀ। ਤੇ ਆਪਾਂ ਸਾਗ ਬਹੁਤ ਘੱਟ ਧਰਦੇ ਹਾਂ, ਕਿਉਂਕਿ ਸਵਾਦ ਤਾਂ ਲੱਗਦਾ ਹੀ ਹੈ ਨਾ, ਬਾਕੀ ਇਹ ਸਾਡੀ ਦੇਸੀ ਅਤੇ ਕੁਦਰਤੀ ਖੁਰਾਕ ਹੈਗੀ। ਤੇ ਪਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹਰੇਕ ਜਿਹੜਾ ਤੇਜ਼ਾਬ ਬਣ ਜਾਂਦਾ ਗਾ। ਇੱਧਰ ਦੇਖੋ ਜੀ ਕਿਸ ਤਰ੍ਹਾਂ ਸਾਗ ਹੈ ਜਿਹੜਾ ਚੀਰਿਆ ਜਾਂਦਾ ਹੈਗਾ। ਜਿੰਨਾ ਤੁਸੀਂ ਚਾਹੋ ਉਨਾ ਬਰੀਕ ਕਰ ਸਕਦੇ ਹੋ ਜੀ ਇਸ ਚੀਜ਼ ਦੇ ਨਾਲ। ਬਹੁਤ ਹੀ ਜ਼ਿਆਦਾ ਜ਼ਬਰਦਸਤ ਜਿਹੜੀ ਉਹ ਚੀਜ਼ ਹੈਗੀ ਸਾਗ ਚੀਰਨ ਵਾਲੀ। ਤੇ ਤੁਹਾਨੂੰ ਆਪਾਂ ਸਾਰੀ ਦਿਖਾਵਾਂਗੇ ਜੀ ਕਿਸ ਤਰ੍ਹਾਂ ਇਹ ਜਿਹੜਾ ਬਣਿਆ ਹੋਇਆ ਹੈਗਾ। ਦੇਖੋ ਜੀ, ਲਓ ਜੀ, ਦੇਖੋ ਜੀ ਹੁਣ ਤੁਸੀਂ ਇਹਨੂੰ ਚੰਗੀ ਤਰ੍ਹਾਂ ਕਿਸ ਚੀਜ਼ ਨਾਲ ਜਿਹੜਾ ਆਪਾਂ ਸਾਗ ਚੀਰਿਆ। ਇਸ ਤਰ੍ਹਾਂ ਜਿਹੜਾ ਇੱਕ ਪੱਤਰ ਹੈ ਜੀ ਇਹ ਲੋਹੇ ਦਾ, ਜਿਹੜਾ ਕਿ ਆਪਾਂ ਬਿਲਕੁਲ ਸਾਫ਼ ਕਰਿਆ ਹੋਇਆ, ਕੋਈ ਇਹ 'ਤੇ ਜਰ ਨਹੀਂ ਹੈਗੀ। ਤੇ ਸਾਫ਼ ਕਰਕੇ ਹੀ ਇਹਨੂੰ ਆਪਾਂ ਜਦੋਂ ਕੋਈ ਪਾਲਕ ਮੇਥੇ ਚੀਰਨੇ ਹੋਣ, ਆਪਾਂ ਇਸੇ ਚੀਜ਼ ਦੇ ਨਾਲ ਚੀਰਦੇ ਆ। ਮਗਰ ਇਹਦੇ ਇਸ ਤਰ੍ਹਾਂ ਲੱਕੜ ਲੱਗੀ ਹੋਈ ਹੈ।
ਲਓ ਜੀ, ਜਿਹੜਾ ਸਾਗ ਆਪਾਂ ਸਾਰਾ ਵਿੱਚ ਪਾ ਲਿਆ ਗਾ ਅਤੇ ਥੋੜ੍ਹਾ ਜਿਹਾ ਰਿੱਝ ਜਾਂਦਾ ਜਦੋਂ ਆਪਾਂ ਉਦੋਂ ਹੋਰ ਪਾ ਦਿੰਦੇ ਹੁੰਦੇ ਹਾਂ। ਥੋੜ੍ਹਾ ਜਿਹਾ ਉਹ ਰਿੱਝ ਕੇ ਜਦੋਂ ਪਤੀਲਾ ਊਣਾ ਹੋ ਜਾਂਦਾ, ਫਿਰ ਉਹਦੇ ਵਿੱਚ ਹੋਰ ਪਾ ਦਿੰਦੇ ਹੁੰਦੇ ਹਾਂ। ਇਸ ਤਰ੍ਹਾਂ ਜਿਹੜਾ ਬੇਲਣੇ ਦੇ ਨਾਲ ਜੀ ਆਪਾਂ ਇਹਨੂੰ ਕੁੱਟ-ਕੁੱਟ ਕੇ ਪਤੀਲੀ ਨੂੰ ਜਿਹੜਾ ਭਰ ਲਿਆ ਗਾ। ਅਤੇ ਵਿੱਚ ਹੀ ਆਪਾਂ ਮੇਥੇ ਚੀਰ ਲਏ ਜੀ, ਵਿੱਚ ਹੀ ਪਾਲਕ, ਵਿੱਚ ਹੀ ਸਾਗ। ਅਤੇ ਸਾਗ ਬਣਾਉਣ ਲਈ ਜੀ ਪੂਰੀ ਦਿਹਾੜੀ ਲੱਗਦੀ ਹੈ ਅਤੇ ਜਿੰਨਾ ਇਹਦੇ ਵਿੱਚ ਆਪਾਂ ਸਮਾਨ ਪਾਵਾਂਗੇ ਉਨਾ ਹੀ ਜ਼ਿਆਦਾ ਇਹ ਜਿਹੜਾ ਸਾਗ ਸਵਾਦ ਬਣੂਗਾ। ਕੋਈ ਵੀ ਚੀਜ਼ ਜੀ ਸਮਾਨ ਦੇ ਨਾਲ ਹੀ ਬਣਦੀ ਹੈ, ਹੈ ਨਾ। ਜਿੰਨਾ ਇਹਦੇ ਵਿੱਚ ਜ਼ਿਆਦਾ ਸਮਾਨ ਹੋਊਗਾ, ਉਨਾ ਹੀ ਜ਼ਿਆਦਾ ਚੀਜ਼ ਹੈ ਜਿਹੜੀ ਉਹ ਸਵਾਦ ਬਣੂਗੀ। ਅਤੇ ਬਸ ਹੁਣ ਇਹ ਆਪੇ ਰਿੱਝੀ ਜਾਊਗਾ, ਇਹਦੇ ਥੱਲੇ ਆਪਾਂ ਖੁੱਲ੍ਹਾ ਜਿਹਾ ਬਾਲਣ ਲਾ ਦੇਵਾਂਗੇ ਲੱਕੜਾਂ। ਹਾਂਜੀ, ਇੱਥੇ ਆਪਾਂ ਨਾਲ ਨਾਲ ਕਰ ਰਹੇ ਹਾਂ ਜੀ ਪਾਣੀ ਤੱਤਾ। ਇੱਧਰ ਆਪਾਂ ਕਰ ਰਹੇ ਜੀ ਪਾਣੀ ਤੱਤਾ। ਇੱਥੇ ਕੋਲ ਹੀ ਆਪਣੇ ਜਿਹੜਾ ਪਾਣੀ ਤੱਤੇ ਵਾਲਾ ਪਤੀਲਾ ਗੱਡਿਆ ਹੋਇਆ ਹੈਗਾ। ਅਤੇ ਇੱਧਰ ਦੇਖੋ ਕੋਲ ਹੀ ਹੈ ਜਿਹੜੀ ਪਤੀਲੀ 'ਚ ਸਾਗ ਬਣ ਰਿਹਾ। ਇੱਕ ਤੁਹਾਨੂੰ ਰਾਜ ਵਾਲੀ ਗੱਲ ਹੋਰ ਦੱਸਦੇ ਹਾਂ ਜੀ। ਇਸ ਤਰ੍ਹਾਂ ਜਿਹੜਾ ਬੇਲਣਾ ਤੁਸੀਂ ਸਾਗ ਵਾਲੇ ਜਦੋਂ ਕੋਈ ਸਾਗ ਬਣਾਉਂਦੇ ਹੋ ਜਾਂ ਚਾਹ ਬਣਾਉਂਦੇ ਹੋ, ਜੇਕਰ ਤੁਹਾਡੀ ਕੋਈ ਵੀ ਚਾਹ ਜਾਂ ਸਾਗ ਤੁਹਾਡੀ ਨਿਕਲ ਜਾਂਦੀ ਹੈ, ਹੈ ਨਾ, ਤੁਹਾਨੂੰ ਡਰ ਆ ਵੀ ਨਿਕਲ ਨਾ ਜਾਵੇ ਵੀ ਪਾਣੀ, ਤਾਂ ਉਹਦੇ ਉੱਪਰ ਤੁਸੀਂ ਇਸ ਤਰ੍ਹਾਂ ਜਿਹੜਾ ਬੇਲਣਾ ਰੱਖ ਦਿਓ। ਤੁਸੀਂ ਪਰਤਿਆ ਕੇ ਦੇਖਿਓ ਜੀ ਮੇਰੇ ਕਹਿਣ 'ਤੇ, ਤੁਹਾਡਾ ਕਦੇ ਵੀ ਕੋਈ ਵੀ ਚਾਹ ਚਾਹੇ ਤੁਹਾਡਾ ਸਾਗ ਦਾ ਪਾਣੀ, ਚਾਹੇ ਕੋਈ ਵੀ ਚੀਜ਼ ਇਸ ਤਰ੍ਹਾਂ ਨਹੀਂ ਨਿਕਲੂਗੀ। ਇਹ ਜਿਹੜਾ ਸਾਰਾ ਸਾਗ ਆਪਾਂ ਇਸੇ ਤਰ੍ਹਾਂ ਰਿੰਨ੍ਹਿਆ ਹੈਗਾ, ਇਹਦੇ ਉੱਪਰ ਆਪਾਂ ਬੇਲਣਾ ਰੱਖ ਦਿੱਤਾ ਗਾ ਅਤੇ ਇਹਦੇ ਨਾਲ ਜਿਹੜਾ ਪਾਣੀ ਨਹੀਂ ਨਿਕਲਦਾ, ਬਿਲਕੁਲ ਵੀ ਪਾਣੀ ਨਹੀਂ ਨਿਕਲੂਗਾ ਜੀ। ਤੁਸੀਂ ਇੱਕ ਵਾਰ ਬਣਾ ਕੇ ਦੇਖੋ। ਨਹੀਂ ਆਪਾਂ ਕਈ ਵਾਰ ਸਾਗ ਬਣਾਉਂਦੇ ਆ ਨਾ, ਉਹਦਾ ਪਾਣੀ ਆ ਨਿਕਲ ਨਿਕਲ ਪਾਸੇ ਨਿਕਲੀ ਜਾਂਦਾ ਅਤੇ ਚੁੱਲ੍ਹੇ 'ਚ ਪਈ ਜਾਂਦਾ, ਫਿਰ ਜਿਹੜੀ ਅੱਗ ਬੁਝ ਜਾਂਦੀ ਹੈਗੀ, ਫਿਰ ਓਨਾ ਸਾਗ ਵੀ ਸਵਾਦ ਨਹੀਂ ਬਣਦਾ ਜੀ ਜਦੋਂ ਉਹਦਾ ਪਾਣੀ ਨਿਕਲੀ ਜਾਵੇ। ਅਤੇ ਇੱਥੇ ਤੁਸੀਂ ਦੇਖਿਓ ਆਪਦੇ ਆਪ ਜਿਹੜਾ ਇਹਦਾ ਪਾਣੀ ਭਾਫ ਬਣ ਬਣ ਬੇਲਣੇ ਦੇ ਉੱਪਰ ਚੁੰਬੜੀ ਜਾਂਦੀ ਹੈ ਅਤੇ ਵਾਪਸ ਉਹ ਵਿੱਚ ਹੀ ਤੁਪਕੇ ਬਣ ਬਣ ਜਿਹੜੀ ਉਹ ਡਿੱਗੀ ਜਾਂਦੀ ਆ। ਹਾਂਜੀ, ਇੱਧਰ ਆਪਾਂ ਨਾਲ ਨਾਲ ਕਰ ਰਹੇ ਹਾਂ ਜੀ ਪਾਣੀ ਤੱਤਾ। ਅਤੇ ਪਤੀਲਾ ਇਹ ਬਹੁਤ ਵੱਡਾ ਜੀ, ਲਗਭਗ 60 ਲੀਟਰ ਜਿਹੜੇ ਪਤੀਲੇ ਦੇ ਵਿੱਚ ਪਾਣੀ ਪੈ ਜਾਂਦਾ ਹੈਗਾ। 60 ਲੀਟਰ ਪਾਣੀ ਜਿਹੜਾ ਆਪਾਂ ਇਕੱਠਾ ਤੱਤਾ ਕਰ ਲੈਂਦੇ ਹੁੰਦੇ ਹਾਂ। ਉਸ ਤੋਂ ਬਾਅਦ ਸਾਰਾ ਟੱਬਰ ਜਿਹੜਾ ਨਹਾ ਲੈਂਦੇ ਹੁੰਦੇ ਹਾਂ, ਕਿਉਂਕਿ ਆਪਣੇ ਸੁੱਖ ਨਾਲ ਪਰਿਵਾਰ ਜਿਹੜੀ ਫੈਮਿਲੀ ਵੱਡੀ ਹੈ ਜੀ। ਅਤੇ ਇੱਕ ਵਾਰ ਪਾਣੀ ਤੱਤਾ ਕਰਕੇ ਸਾਰਾ ਟੱਬਰ ਨਹਾ ਨਾਲ ਦੀ ਨਾਲ ਪਾਈ ਜਾਂਦੇ ਹਾਂ ਜੀ, ਹੋਰ ਬਾਲਣ ਲਾਈ ਜਾਂਦੇ ਹਾਂ। ਅਤੇ ਇਸ ਤਰ੍ਹਾਂ ਜਿਹੜੇ ਕੰਮ ਆ ਉਹ ਕਰੀ ਜਾਂਦੇ ਹਾਂ। ਅਤੇ ਸਾਗ ਜਿਹੜਾ ਜੀ ਬਹੁਤ ਹੀ ਸਵਾਦ ਲੱਗਦਾ ਹੈ ਨਾ, ਪਰ ਅੱਜ ਕੱਲ੍ਹ ਤੇਜ਼ਾਬ ਦੇ ਕਾਰਨ ਆਪਾਂ ਨਹੀਂ ਜ਼ਿਆਦਾ ਖਾ ਸਕਦੇ। ਲਓ ਜੀ, ਇੱਥੇ ਆਪਾਂ ਸਾਗ ਨੂੰ ਤੜਕਾ ਲਾ ਰਹੇ ਹਾਂ। ਅਤੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਸਾਗ ਹੈ ਜਿਹੜਾ ਜਿੰਨੀ ਜ਼ਿਆਦਾ ਉਹਦੇ ਵਿੱਚ ਸਮਾਨ ਹੋਊਗਾ, ਉਨੇ ਹੀ ਜ਼ਿਆਦਾ ਸਾਗ ਹੈ ਜਿਹੜਾ ਉਹ ਸਵਾਦ ਬਣੂਗਾ। ਅਤੇ ਇਸ ਤੋਂ ਬਾਅਦ ਇਹਨੂੰ ਆਪਾਂ ਕੋਈ ਵੀ ਮੱਕੀ ਦਾ, ਬਾਜਰੇ ਦਾ ਆਟਾ ਲੈ ਕੇ ਉਹਦੇ ਨਾਲ ਘੋਟਣ ਨਾਲ ਇਹਨੂੰ ਆਪਾਂ ਘੋਟ ਲਾਂਗੇ। ਆਪਣੇ ਮੇਰੇ ਖਿਆਲ 'ਚ ਨਾ ਤਾਂ ਮੱਕੀ ਦਾ ਆਟਾ ਹੀ, ਨਾ ਹੀ ਬਾਜਰੇ ਦਾ, ਆਪਾਂ ਇਹਨੂੰ ਬੇਸਣ ਦੇ ਨਾਲ ਘੋਟਾਂਗੇ। ਬੇਸਣ ਦੇ ਨਾਲ ਵੀ ਬਹੁਤ ਜ਼ਿਆਦਾ ਸਵਾਦਿਸ਼ਟ ਬਣੂਗਾ ਜੀ। ਬਾਜਰੇ ਦਾ ਆਟਾ ਆਪਾਂ ਧਰਿਆ ਹੋਇਆ ਜੀ ਬਣਨਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨੇ ਹੀ, ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।